ਹਾਂਜੀ ਬਰਨਾਲਾ ਵਾਲਿਓ, ਤੁਹਾਡਾ ਆਪਣਾ ਜਾਣਿਆ ਪਹਿਚਾਣਿਆ, ਉਹੀ ਅੰਦਾਜ਼, ਉਹੀ ਸੇਵਾਵਾਂ, ਪਰ ਨਵੀਂ ਤਕਨੀਕ। ਜੀ ਹਾਂ, ਭੀਮ ਨਰਸਿੰਗ ਹੋਮ, ਹੰਡਿਆਇਆ ਬਾਜ਼ਾਰ, ਬਰਨਾਲਾ, ਜਿੱਥੇ ਤੁਹਾਡੇ ਲਈ ਲੈ ਕੇ ਆਏਗਾ ਰੋਬੋਟਿਕਸ ਦੇ ਵਿੱਚ ਆਰਥੋ ਦੀ ਸੇਵਾਵਾਂ। ਅਤੇ ਪਹਿਲਾਂ ਆਰਥੋ ਦੇ ਨਾਲ ਨਾਲ ਐਮਡੀ ਮੈਡੀਸਨ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ, ਉੱਥੇ ਹੀ ਹੁਣ ਨਵੀਂ ਟੈਕਨੀਕ ਦੇ ਨਾਲ ਨਵੀਂ ਫੈਸਿਲਿਟੀ ਹੈ ਜਿਹੜੀ ਦਿੱਤੀ ਜਾ ਰਹੀ ਹੈ, ਜਿੱਥੇ ਭੀਮ ਨਰਸਿੰਗ ਹੋਮ ਤੁਹਾਡੇ ਲਈ ਲੈ ਕੇ ਆਇਆ, ਜਿੱਥੇ ਐਮਰਜੈਂਸੀ ਸੇਵਾਵਾਂ, I C U, X-ray, E C G, special ward, general ward ਅਤੇ ਇਸ ਦੇ ਨਾਲ ਨਾਲ ਹੋਰ ਵੱਖ-ਵੱਖ ਸਹੂਲਤਾਂ ਜਿਹੜੇ ਤੁਹਾਨੂੰ ਦਿੱਤੀਆਂ ਜਾ ਰਹੀਆਂ। ਜਿੱਥੇ ਰੋਬੋਟਿਕ ਟੈਕਨੀਕ ਦੇ ਨਾਲ ਆਰਥੋ ਦਾ ਇਲਾਜ ਕੀਤਾ ਜਾਂਦਾ, ਉੱਥੇ ਹੀ ਤੁਹਾਨੂੰ ਇੱਥੇ ਆਰਥੋ ਦੇ ਨਾਲ ਨਾਲ ਹੈ ਜਿਹੜਾ ਜਿਹੜਾ ਐਮਡੀ ਦੀਆਂ ਸੇਵਾਵਾਂ ਵੀ ਮਿਲਣ ਵਾਲੀਆਂ ਨੇ, ਜਿੱਥੇ ਦੋਨੋਂ ਡਾਕਟਰ ਨੇ ਜਿਹੜੇ ਬਰਨਾਲਾ ਦੇ ਪਿਆਰ ਤੋਂ ਬਾਅਦ ਮੁੜ ਤੋਂ ਸੇਵਾ ਦੇ ਵਿੱਚ ਹਾਜ਼ਰ ਨੇ ਅਤੇ ਨਵੀਂ ਟੈਕਨੀਕ ਤੇ ਨਵਾਂ ਸਾਰਾ ਸਟਰਕਚਰ ਹੈ ਜਿਹੜਾ ਤੁਹਾਡੇ ਲਈ ਲੈ ਕੇ ਆਏ ਨੇ। ਜੇਕਰ ਤੁਹਾਡਾ ਪਿਆਰ ਇਸ ਤਰ੍ਹਾਂ ਹੀ ਮਿਲਦਾ ਰਿਹਾ ਤਾਂ ਭੀਮ ਨਰਸਿੰਗ ਹੋਮ ਹੈ ਜਿਹੜਾ ਇਸ ਤੋਂ ਵੀ ਵੱਧ ਸਹੂਲਤਾਂ ਦੇ ਨਾਲ ਤੁਹਾਨੂੰ ਲੈਸ ਕਰਕੇ ਬਰਨਾਲਾ ਦੇ ਵਿੱਚ ਸਿਹਤ ਸੇਵਾਵਾਂ ਦੇ ਵਿੱਚ ਹੈ ਜਿਹੜਾ ਇੱਕ ਅਲੱਗ ਮਿਸਾਲ ਪੇਸ਼ ਕਰੇਗਾ। ਜੀ ਹਾਂ, ਤਾਂ ਤੁਸੀਂ ਪਹੁੰਚ ਸਕਦੇ ਹੋ ਇੱਥੇ ਅਤੇ ਸੇਵਾਵਾਂ ਦਾ ਆਨੰਦ ਲੈ ਸਕਦੇ ਹੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਚੰਗੀਆਂ ਸਿਹਤ ਸੇਵਾਵਾਂ ਅਤੇ ਚਾਹੁੰਦੇ ਹੋ ਕਿ ਨਵੀਂ ਤਕਨੀਕ ਦੇ ਵਿੱਚ ਸੇਵਾਵਾਂ ਲਈਏ ਅਤੇ ਆਰਥੋ ਦੇ ਨਾਲ ਨਾਲ ਐਮਡੀ ਮੈਡੀਸਨ ਦੀਆਂ ਸੇਵਾਵਾਂ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਕੁਝ ਵੱਖਰਾ ਮਿਲੇ, ਤਾਂ ਤੁਹਾਡਾ ਆਪਣਾ ਜਾਣਿਆ ਪਹਿਚਾਣਿਆ ਭੀਮ ਨਰਸਿੰਗ ਹੋਮ, ਹੰਡਿਆਇਆ ਹੋਇਆ ਬਰਨਾਲਾ, ਅੱਜ ਹੀ ਪਹੁੰਚੋ, ਜਿੱਥੇ ਤੁਹਾਨੂੰ ਇੱਕ ਛੱਤ ਥੱਲੇ ਹੈ ਜਿਹੜੀਆਂ ਵੱਖ-ਵੱਖ ਸਹੂਲਤਾਂ ਨੇ ਜਿਹੜੀਆਂ ਉਹ ਮਿਲਣ ਵਾਲੀਆਂ ਨੇ।